ਓਹੋ ਨੀ ਭੈਣੇ, ਥੱਕ ਗਈ ਮੈਂ ਤਾਂ ਅੱਜ, ਮਾੜਾ ਜਿਹਾ ਉਤਰਿਆ ਬੁਖਾਰ।
ਹਾਂ, ਮੈਂ ਤੈਨੂੰ ਆਖਿਆ ਸੀ ਨਾ ਉੱਤਰ ਜੂਗਾ, ਉੱਤਰ ਤਾਂ ਗਿਆ।
ਨਹੀਂ ਉੱਤਰ ਤਾਂ ਗਿਆ, ਮੈਨੂੰ ਤਾਂ ਕੱਲ ਨਾ ਐ ਲੱਗਦਾ ਨਹੀਂ ਸੀ। ਅੱਜ ਵੇਖ ਲੈ ਜਵਾਕ ਚੱਕਿਆ ਮੈਂ ਤਾਂ ਕਾਇ ਦਿਨਾਂ ਤੋਂ। ਮੈਂ ਤਾਂ ਨਾ ਜਵਾਕ ਵੀ ਨਹੀਂ ਚੱਕਿਆ, ਆਖੇਂਗੀ ਕਹਿੰਦੀ ਆਪਦਾ।
ਹੂੰ। ਇਹ ਵੀ ਬਲਾਈ ਰੋਈ ਜਾਂਦਾ ਸੀ ਵਿਚਾਰਾ, ਬਲਾਈ ਰੋਇਆ ਤੇਰੇ ਵਾਸਤੇ ਤਾਂ।
ਨਹੀਂ ਹੋਰ ਫੇਰ ਤੈਨੂੰ ਪਤਾ ਹੀ ਹੈ ਭੈਣੇ, ਮਾਵਾਂ ਬਿਨਾਂ ਤਾਂ ਕਿੱਥੋਂ ਜਵਾਕ ਰਹਿੰਦੇ ਆ।
ਹਾਂ, ਨੀ ਭੈਣੇ, ਬਲਾ ਰੋਂਦਾ ਸੀ, ਮਸਾਂ ਚੁੱਪ ਕਰਾਇਆ ਮੈਂ ਤਾਂ।
ਤੇ ਹੋਰ ਚੱਲ ਧੰਨਵਾਦ ਤੇਰਾ ਭੈਣ, ਕੱਲ ਤੂੰ ਡਾਕਟਰ ਡੂਕਟਰ ਲੈ ਕੇ ਆਈ ਹਨਾ। ਹੁਣ ਤਾਂ ਬੰਦੇ ਦਾ ਨਾ ਇੱਕ ਦਿਨ ਦਾ ਹੁੰਦਾ ਗਾ।
ਹਾਂ। ਹਾਂ ਭੈਣੇ।
ਤੇ ਡਾਕਟਰ ਡੂਕਟਰ ਲੈ ਕੇ ਆਈ ਭੈਣੇ, ਤੇ ਤੈਨੂੰ ਪਤਾ ਹੀ ਆ ਫਿਰ ਮੈਂ ਤਾਂ ਨਾ ਪੈਸਿਆਂ ਦੇ ਤੋੜੇ ਪਈ ਸੀਗੀ, ਬਿਮਾਰ ਹੋਈ।
ਲੈ ਐ ਤਾਂ ਨਹੀਂ ਹੁਣ ਤੈਨੂੰ ਅਸੀਂ ਕੋਈ ਡਿੱਗਣ ਦਿੰਦੇ, ਮੈਨੂੰ ਪਤਾ ਹੀ ਲੈ ਗੁਆਂਢ ਮੱਥਾ ਗਾ, ਚੱਲ ਫੇਰ ਵੀ।
ਨਹੀਂ ਹੋਰ ਕਹਿੰਦੇ ਹੁੰਦੇ ਹੈਗੇ ਰਿਸ਼ਤੇਦਾਰਾਂ ਨੂੰ ਵੱਧ ਤਾਂ ਗੁਆਂਢ ਨਾ ਵਰਤੇ ਬੰਦਾ। ਮੇਰੀ ਗੱਲ ਸੁਣ ਲੈ, ਜਿੱਥੇ ਗੁਆਂਢ ਖੜ ਜੂਗਾ ਤੇ ਭਾਈ ਉੱਥੇ ਰਿਸ਼ਤੇਦਾਰ ਕੋਈ ਨਹੀਂ ਖੜਦਾ ਹੈਗਾ। ਮੇਰੀ ਗੱਲ ਸੁਣ, ਹੁਣ ਆ ਤਾਂ ਮੈਂ ਅੱਖੀਂ ਦੇਖ ਵੀ ਲਈ, ਮੇਰੇ ਨਾਲ ਤਾਂ ਭੈਣੇ ਆਪਦੇ ਨਾਲ ਬਣ ਗਈ।
ਹਾਂ।
ਹੁਣ ਤੂੰ, ਮੈਂ ਤਾਂ ਭੈਣ ਪਹਿਲਾਂ ਸੁਣਦੀ ਸੀ, ਹੁਣ ਤੂੰ ਮੈਨੂੰ ਫੇਰ ਕਹੇਂਗੀ ਓਨਾ ਚਿਰ ਭੈਣ
ਨੀ ਭੈਣੇ, ਇੱਥੇ ਤਾਂ ਮੱਛਰ ਜੇ ਵਾਲੇ ਆ, ਤੇਰੇ ਜਵਾਕ ਤੇ ਲੜ ਜਾਣਗੇ, ਚੱਕ ਲਾ, ਫਿਰਦੇ ਨੇ ਬਾਹਲੇ ਫਿਰਦੇ ਆ ਭੈਣੇ।
ਨੀ ਕਿੱਥੇ ਫਿਰਦੇ ਆ? ਨਹੀਂ ਨਹੀਂ ਗੱਲ ਨਾ ਚਤਾਰ ਲਈ।
ਸੱਚੀ ਫਿਰਦੇ ਆ ਭੈਣੇ, ਚੱਕ ਲਾ।
ਹੁਣ ਤੂੰ ਐਂ ਦੱਸ, ਰਿਸ਼ਤੇਦਾਰ ਨੂੰ ਤਾਂ ਫੋਨ ਕਰਾਂਗੇ, ਦੱਸਾਂਗੇ, ਫੇਰ ਭੈਣੇ ਰਿਸ਼ਤੇਦਾਰ ਆਊਗਾ। ਹੁਣ ਤੂੰ ਐਂ ਦੇਖ ਲੈ, ਮੈਂ ਤਾਂ ਸੱਚੀ ਨਾ ਹੁਣ ਮੇਰੇ ਤਾਂ ਕੰਨ ਖੁੱਲ ਗਏ। ਮੈਂ ਆਖਿਆ ਭੈਣੇ ਅੱਜ ਤੋਂ ਬਾਅਦ ਮੈਂ ਤਾਂ ਕੋਈ ਲੁੱਕ ਨਹੀਂ ਰੱਖਦੀ ਗੀ। ਹੁਣ ਮੇਰੀ ਗੱਲ ਸੁਣ, ਮੇਰਾ ਭੈਣੇ ਕੁਛ ਦੁੱਖ ਹੈ, ਤੂੰ ਤਾਂ ਭੱਜ ਕੇ ਆ ਗਈ।
ਹੋਰ।
ਰਿਸ਼ਤੇਦਾਰ ਨੂੰ ਫੋਨ ਕਰਦੀ, ਰਿਸ਼ਤੇਦਾਰ ਹੁਣ ਘੰਟਾ ਪਹਿਲਾਂ ਸੋਚਦਾ ਵੀ ਲੈ 10 ਰੁਪਈਏ ਜੇਬ 'ਚ ਪਾ ਕੇ ਲਿਜਾਣੇ ਪੈਣਗੇ, ਪਤਾ ਨਹੀਂ ਹੁਣ ਲੈ ਭਾਈ 1000 2000 ਤਾਂ ਉਹ ਤੇ ਮੈਂ ਖਰਚ ਦੂੰ, ਪਤਾ ਨਹੀਂ ਕਿਤੇ ਬਾਹਲੀ ਨਾ ਬਿਮਾਰ ਹੋਵੇ, ਕਿਤੇ ਬਾਹਲੇ ਪੈਸੇ ਨਾ ਲੱਗ ਜਾਣ। ਵੀਰ ਰਿਸ਼ਤੇਦਾਰ ਤਾਂ ਭੈਣੇ ਸੌ ਰਾਏ ਕਰਦਾ। ਧੰਨਵਾਦ ਭੈਣੇ ਤੇਰਾ।
ਨੀ ਭੈਣੇ, ਅੱਜ ਕੱਲ ਕੋਈ ਨਹੀਂ ਕਿਸੇ ਦਾ, ਕੋਈ ਗੱਲ ਨਹੀਂ, ਚੱਲ ਤੂੰ ਠੀਕ ਹੋ ਗਈ, ਇਹੀ ਬਥੇਰਾ ਗਾ, ਤੇ ਤੇਰੇ ਪੈਸੇ ਵੀ ਲਿਆਂਦੇ ਪਏ, ਲੈ ਜੀ, ਚੱਲ ਕੋਈ ਨੀ।
ਨਹੀਂ ਚੰਗਾ ਭੈਣੇ, ਧੰਨਵਾਦ। ਹੁਣ ਤੂੰ ਦੇ ਦੇਂਗੀ ਮੇਰੀ ਛੱਤ ਨੂੰ ਫਿਰ ਪੈਸੇ?
ਹਾਂ ਹਾਂ, ਲੈ ਜੀ, ਕੋਈ ਨੀ, ਤੂੰ ਪੁੱਛਿਆ ਹੀ।
ਚੰਗਾ ਨੀ ਭੈਣੇ, ਜਿਉਂਦੀ ਰਹਿ ਭੈਣ, ਮੇਰੀ ਤਾਂ ਹੁਣ ਛੱਤ ਪੈ ਜੂਗੀ। ਮੈਨੂੰ ਤਾਂ ਨਾ ਜਦੋਂ ਦਾ ਤੂੰ ਦੱਸ ਕੇ ਆਈ ਆ ਕੱਲ, ਅੱਧਾ ਤਾਂ ਮੈਨੂੰ ਹੌਸਲੇ ਜੇ ਨਾਲ ਤਾਪ ਉਤਰ ਗਿਆ ਭੈਣੇ।
ਹੋਰ।
ਆਹ ਸਿਉਣੇ ਵਰਗੇ ਜਵਾਕ ਹੈ, ਮੈਂ ਆਖਿਆ ਜੇ ਕਦੇ ਥੱਲੇ ਆ ਗਏ ਫੇਰ ਅਸੀਂ ਕੀ ਕਰਾਂਗੇ? ਮੇਰੀ ਗੱਲ ਸੁਣ।
ਹੋਰ ਨੀ ਭੈਣੇ, ਤੂੰ ਤਾਂ ਮੱਛਰ ਮੁੱਛਰ ਬਣਾ ਲੜਾਈ ਫਿਰਦੀ ਹੈ ਜਵਾਕ ਦੇ, ਬਾਹਲਾ ਮੱਛਰ ਲੜਿਆ ਪਿਆ।
ਨਹੀਂ ਮੱਛਰ ਤਾਂ ਫੇਰ ਤੈਨੂੰ ਪਤਾ ਹੀ ਆ, ਹੁਣ ਸਾਡੇ ਕਿਹੜਾ ਗਰੀਬਾਂ ਦੇ ਕੋਈ ਲਾਈਟ ਹੈਗੀ। ਹੁਣ ਆ ਨਾ ਮੈਂ ਦੇਖਦੀ ਆਂਗੀ, ਹੁਣ ਛੱਤ ਜੀ ਪੈ ਜੇ ਤਾਂ ਫਿਰ ਮੈਂ ਲਾਈਟ ਲਵਾ ਲੂੰਗੀ।
ਲਾਈਟ ਤਾਂ ਲਵਾ ਲਾ ਭੈਣੇ, ਇੱਕ ਅੱਧੀ ਲਾਈਟ ਤਾਂ, ਪੱਖਾ ਤਾਂ ਹੋਵੇ, ਜਵਾਕ ਵਿਚਾਰਾ ਨਿਆਣਾ ਗਾ ਬਿਮਾਰ।
ਹੋਰ ਨਹੀਂ ਮੇਰੀ ਗੱਲ ਸੁਣ, ਜਿੱਥੇ ਹੁਣ ਸੱਤ ਨੂੰ ਪੈਸੇ ਦੇ ਤੇ ਮੇਰੇ ਤੇਰੇ ਵਰਗੀਆਂ ਨੂੰ ਕੋਈ ਪੈਪਾਂ ਦਾ ਲਾਈਟ ਦੀਆਂ ਦਾ ਸਵਾਲ ਪਾ ਦੂੰਗੀ, ਚਾਰ ਬੋਰਡ ਲਿਆ ਕੇ ਦੇ ਦਿਓ।
ਚੱਲ ਕੋਈ ਨੀ ਭੈਣੇ, ਦੇ ਦਾਂਗੇ, ਕਿਹੜਾ ਤੂੰ ਛੱਤ ਤਾਂ ਪਵਾ, ਕਿਹੜਾ ਛੱਤ ਦੀ ਵੱਡੀ ਗੱਲ ਹੁੰਦੀ ਹੈਗੀ।
ਹੋਰ ਪੱਖਾ ਜਿਹਾ ਤਾਂ ਮੈਂ ਪੁੱਛ ਕੇ ਆਈ ਸੀ, ਨੀ ਪੱਖਾ ਤਾਂ 1600 ਰੁਪਈਆ ਮੰਗਿਆ ਪੱਖੇ ਵਾਲੇ ਨੇ ਤਾਂ।
ਛੱਤ ਪਵਾ।
ਭੈਣ 1600 ਰੁਪਈਆ ਮੰਗ ਕੇ ਮੇਰੇ ਤਾਂ ਸਾਹ ਤਾਂ ਚੜਾ ਤਨ ਕੁੱਤੇ ਨੇ।
ਪੱਖਾ ਤਾਂ ਇੱਕ ਸਾਡੇ ਪਿਆ ਗਾ ਵਾਧੂ, ਤੇ ਉਹ ਲੈ ਜੀ।
ਤੁਹਾਡੇ ਪਿਆ ਹੈਗਾ ਪੱਖਾ?
ਹਾਂ, ਪਿਆ ਗਾ।
ਚੱਲ ਫੇਰ ਤਾਂ ਭੈਣ ਜਿਉਂਦੀ ਰਹਿ, ਫੇਰ ਤਾਂ ਮੈਂ ਕਾਹਨੂੰ ਖਰਚ ਕਰਨਾ। ਹੁਣ ਤੈਨੂੰ ਆਏ ਐ, ਮੈਨੂੰ ਆਏ ਸਿਆਣੀ ਆ ਦੇਖ, ਹੁਣ ਆਏ ਵੀ ਹੁਣ ਤਾਂ ਦੇਖ ਝੋਨਾ ਝੂਨਾ ਲਾਈ ਜਾਂਦੇ ਆਗੇ, ਜਦੋਂ ਹੁਣ ਸਾਰੇ ਕੰਮ ਖੜ ਜਾਂਦੇ ਨੇਗੇ, ਫਿਰ ਭੈਣੇ ਜਿਹੜੇ 10 ਰੁਪਈਏ ਕਮਾਵਾਂਗੇ ਉਦੋਂ ਵਰਤ ਲਾਂਗੇ ਆਪਦੇ, ਹਨਾ, ਉਦੋਂ ਖਾ ਲਾਂਗੇ।
ਆ ਲੈ। ਹਾਂ ਹਾਂ, ਇਹ ਤਾਂ ਗੱਲ ਹੈ।
ਫਿਰ ਤੈਨੂੰ ਪਤਾ ਨਹੀਂ ਫਿਰ ਕਿਸੇ ਮੂਹਰੇ ਉਦੋਂ ਹੱਥ ਅੱਡਣਾ ਪਊ।
ਹੂੰ।
ਹੁਣ ਐ ਕੰਮ ਤੋਂ ਬਿਨਾਂ ਤਾਂ ਕੋਈ ਪੈਸਾ ਦਿੰਦਾ ਵੀ ਨਹੀਂ।
ਹਾਂ ਭੈਣੇ, ਇਹ ਤਾਂ ਗੱਲ ਹੈ।
ਜੇ ਹੁਣ ਭੈਣ ਤੂੰ ਦੇ ਦੇਣੀ, ਹੁਣ ਸਾਰੇ ਤਾਂ ਨਹੀਂ ਇੱਕੋ ਜਿਹੇ ਹੁੰਦੇ ਪੰਜੇ ਉਂਗਲਾਂ।
ਨਾ ਨਾ, ਚੱਲ ਕੋਈ ਨਹੀਂ, ਮੈਂ ਤਾਂ ਮੰਗਾ ਰੱਖੇ ਸੀ ਪੈਸੇ ਤੇਰੇ, ਤੇ ਤੂੰ ਮਿਸਤਰੀ ਨੂੰ ਪੁੱਛਿਆ ਤੇ ਪਵਾ ਲਾ ਛੱਤ, ਮੀਂਹ ਕਣੀ ਜ਼ਰੂਰਤ ਹੈਗੀ ਤੇ ਐ ਨਹੀਂ ਪਤਾ ਕਿਹੜੇ ਵੇਲੇ ਮੀਂਹ ਵੱਧਦਾ ਆ ਜੀ।
ਨਹੀਂ ਮਿਸਤਰੀ ਤਾਂ ਮੈਂ ਉਹਦੇ ਕੋਲ ਜਾਊਂਗੀ ਪਾਲੀ ਕੋਲ, ਤੇ ਭੈਣੇ ਜਾ ਕੇ ਆਊਂਗੀ ਤੇ ਉਹਨੂੰ ਲਾਉਣੇ ਆ ਬਸ ਇੱਕ ਅੱਧੇ ਦਿਨ 'ਚ ਹੀ। ਹੋਰ
ਨਹੀਂ ਪਾਲੀ ਤੁਹਾਡਾ ਆ ਜਾਊਗਾ ਭੈਣੇ, ਪਾਲੀ ਮਿਸਤਰੀ ਆ ਜਾਊਗਾ?
ਨਹੀਂ ਆ ਜੂਗਾ। ਨਹੀਂ ਭੈਣੇ ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ, ਤੇ ਹੁਣ ਨਾ ਅੱਜ ਦਾ ਦਿਨ ਤੂੰ ਕੰਮ ਆਪਦਾ ਨਾ ਹੋਰ ਕਰਕੇ ਡੰਗ ਲਾ ਲਈ।
ਚੱਲ ਕੋਈ ਨਹੀਂ, ਕਰ ਲੂੰਗੀ, ਹੁਣ ਤਾਂ ਰੈਸਟ ਕਰ ਲੈ, ਤੂੰ ਬਿਮਾਰ ਹੋਈ ਪਈ ਆ।
ਹੋਰ ਨਾ ਮੈਂ ਕੱਲ੍ਹ ਨੂੰ ਤਾਂ ਨਹੀਂ ਭੱਜੀ ਡਾਹ ਦਿੰਦੀ, ਗੱਪ ਨਹੀਂ ਮਾਰਦੀ। ਅੱਜ ਮੇਰਾ ਥੋੜਾ ਜਿਹਾ ਸਰੀਰ ਨਾ ਕਮਜ਼ੋਰ ਜਿਹਾ ਹੋਇਆ ਪਿਆ।
ਨਾ ਕੋਈ ਨਹੀਂ, ਕੋਈ ਨਹੀਂ, ਉਹ ਜਿਹੜੇ ਤੈਨੂੰ ਪੈਸੇ ਦੇ ਕੇ ਆਈ ਸੀ ਮੈਂ ਦਵਾਈ ਨੂੰ, ਤੇ ਵੱਧ ਦੇ ਕੇ ਆਈ ਸੀ, ਕੋਈ ਫਲ ਫੁੱਲ ਲਿਆ ਕੇ ਖਾ ਲਈ ਉਹਦੇ ਨਾਲ, ਤੇ ਕੋਈ ਗੱਲ ਨਹੀਂ, ਉਹ ਤਾਂ ਮੈਂ ਤੇਥੋਂ ਲੈਂਦੀ ਨਹੀਂ ਹੈਗੀ ਕਿਤੇ, ਤੂੰ ਆਹ ਪੈਸੇ ਲੈ ਲਈ ਛੱਤ ਖਾਤਰ।
ਨਹੀਂ ਭੈਣੇ ਕੀ ਆਖਿਆ ਤੂੰ, ਫਲ? ਨਾ ਨੀ ਭੈਣੇ, ਫਲ ਫੁੱਲ ਮੈਂ ਕੋਈ ਲਿਆ ਕੇ ਨਹੀਂ ਖਾਂਦੀ ਗੀ।
ਫਲ ਹਾਂ।
ਮੈਂ ਮੇਰੀ ਗੱਲ ਸੁਣ, ਆ ਜਵਾਕ ਨੂੰ ਦੁੱਧ ਲਿਆ ਕੇ ਪਿਆਉਂਗੀ।
ਨਹੀਂ ਕੋਈ ਨਹੀਂ, ਦੁੱਧ ਤੂੰ ਸਾਡੇ ਲੈ ਜੀ, ਇੰਨੇ ਤਾਂ ਪਸ਼ੂ ਖੜੇ ਹੈਗੇ।
ਨਹੀਂ ਫਿਰ ਮੇਰੀ ਗੱਲ ਸੁਣ ਲਾ, ਨਾ ਭੈਣੇ ਫਿਰ ਮੈਂ ਉਹੀ ਗੱਲ ਆਪਦਾ ਕੋਈ ਚਾਹ ਗੁੜ ਲਿਆਉਂਗੀ।
ਨਹੀਂ ਭੈਣੇ, ਤੂੰ ਤਾਂ ਬਾਹਲਾ ਮਰੂ ਮਰੂ ਕਰਦੀ ਆਂ, ਜੇ ਤੂੰ ਠੀਕ ਰਹੇਂਗੀ ਤਾਂ ਸਾਰਾ ਕੁਛ ਹੀ ਹੋ ਜਾਊਗਾ, ਤੇ ਫਲ ਲਿਆ ਕੇ ਖਾ ਲੈ, ਕੋਈ ਨਾ ਮੈਥੋਂ ਹੋਰ ਲੈ ਲਈ ਪੈਸੇ।
ਨਹੀਂ ਚੱਲ ਚੰਗਾ ਫਿਰ ਖਾ ਲੂੰਗੀ, ਕੋਈ ਨਹੀਂ, ਇੱਕ ਅੱਧਾ ਲਿਆ ਕੇ ਕੋਈ ਚੀਜ਼ ਖਾ ਲੂੰਗੀ।
ਆਹੋ ਆਹੋ।
ਕਿਹੜੇ ਫਲ ਦੀ ਰੁੱਤ ਆ ਹੁਣ, ਕਿਹੜਾ ਲਿਆਵਾਂ ਮੈਂ?
ਨਹੀਂ ਭੈਣੇ, ਹੁਣ ਤਾਂ ਬਥੇਰੇ ਫਲਾਂ ਦੀ ਲੋੜ ਆ, ਕੋਈ ਮਰਜ਼ੀ ਲਿਆ, ਫਲ ਦਾ ਤਾਂ ਰੋਣ ਕੋਈ ਮਰਜ਼ੀ।
ਚੱਲ ਲਿਆ। ਉਹ ਕੀਵੀਆਂ ਕੂਵੀਆਂ ਭੈਣ ਪਤਾ ਨੀ ਕੀ ਹੁੰਦੀਆਂ ਲੱਗੀਆਂ। ਤੇ ਮੈਂ ਤਾਂ ਜਾ ਕੇ ਉੱਥੇ ਜਦੋਂ ਭਾਈ ਨੂੰ ਪੁੱਛੀਆਂ, ਮੈਂ ਕਿਹਾ ਵੀ ਭਾਈ ਵੇ ਕੀਵੀਆਂ ਦੇ ਦੇ। ਨੀ ਐਡੇ ਐਡੇ ਕੁ ਚਿੱਚੜ ਜੇ ਤੇ ਭੈਣੇ ਉਹ ਤਾਂ 30-40 ਰੁਪਈਆਂ ਦਾ ਇੱਕ।
ਨਹੀਂ ਭੈਣੇ, ਉਹ ਤਾਂ ਆਈਂ ਆਉਂਦੀ ਆ ਕੀਵੀਆਂ, ਸੈੱਲ ਘਟੇ ਹੁੰਦੇ ਆ ਨਾ ਜਿਹਦੇ, ਉਹਦੇ ਸੈੱਲ ਪੂਰੇ ਕਰ ਦਿੰਦੀਆਂ ਨੇ ਕੀਵੀਆਂ ਤਾਂ।
ਨਹੀਂ ਨਪੁੱਤੇ ਦੇ ਹੁਣ ਮੈਂ ਤਾਂ ਐਂ ਸੋਚਦੀ ਆ, ਮੈਂ ਤਾਂ ਭੈਣੇ ਉਦੋਂ ਨਾ ਸੁਣਦੀ ਹੁੰਦੀ ਸੀਗੀ ਭਾਈ ਮੇਰੇ ਬਾਪੂ ਕਹਿੰਦਾ ਹੁੰਦਾ ਆ ਮੇਰੇ ਰੇੜ ਚ ਸੈੱਲ ਡਾਊਨ ਹੋ ਗਏ, ਤੇ ਹੁਣ ਆਹ ਸੁਣਨ ਲੱਗ ਗਈ ਵੀ ਬੰਦਿਆਂ 'ਚ ਵੀ ਸੈੱਲ ਡਾਊਨ ਹੋਣ ਲੱਗ ਗਏ।
ਨਹੀਂ ਭੈਣੇ, ਹੁੰਦੇ ਆ ਸੈੱਲ ਡਾਊਨ।
ਭੈਣੇ ਜਮਾ ਹੱਦ ਹੋਈ ਖੜੀ ਹੈਗੀ ਜਮਾ ਲੈ।
ਤੇਰੇ ਸੈੱਲ ਤਾਂ ਡਾਊਨ ਹੋਏ ਸੀ, ਮੈਨੂੰ ਡਾਕਟਰ ਦੱਸ ਕੇ ਗਿਆ, ਕਹਿੰਦਾ ਮੈਂ ਰਿਪੋਰਟ ਕੀਤੀ ਸੀ ਇਹਦੀ, ਖੂਨ ਨਹੀਂ ਕੱਢ ਕੇ ਲੈ ਕੇ ਗਿਆ ਸੀ ਤੇਰਾ?
ਅੱਛਾ ਹਾਂ ਹੀ ਤਾਂ ਕਹਿੰਦੀ ਆ ਅੱਗੇ ਸੈੱਲ ਡਾਊਨ ਹੋ ਗਏ ਲੈ ਵੇਖ ਲੈ।
ਆਹੋ ਕੋਈ ਨਹੀਂ, ਚਾਰ ਪੰਜ ਕੀਵੀਆਂ ਖਾ ਲਈ ਲਿਆ ਕੇ, ਤੇ ਕੋਈ ਨਾ ਮੈਥੋਂ ਲੈ ਜੀ 500 ਰੁਪਏ।
ਨਹੀਂ ਕੀ ਬਗਾਨੀਆਂ ਹੁੰਦੀਆਂ ਸੱਚੀ ਸਿੱਲਾਂ ਵਰਗੀਆਂ ਹੀ ਨਗੀਆਂ।
ਨਹੀਂ ਭੈਣੇ, ਸੈੱਲ ਹੀ ਪੂਰੇ ਕਰ ਦਿੰਦੀਆਂ ਨੇ ਉਹ ਤਾਂ, ਬਾਹਲੀਆਂ ਚੰਗੀਆਂ ਹੁੰਦੀਆਂ ਨੇ।
ਹਾਂ ਜਿਵੇਂ ਵੱਡੇ ਵੱਡੇ ਸੱਲ ਜਿਹੇ ਨੇ।
ਮੈਂ ਰੋਜ਼ ਹੀ ਖਾਂਦੀ ਹਾਂ ਭੈਣੇ, ਮੈਂ ਤਾਂ ਰੋਜ਼ ਹੀ ਖਾਂਦੀ ਰਹਿੰਦੀ, ਬਿਨਾਂ ਸੈੱਲ ਘਟਿਆਂ ਤੋਂ ਵੀ ਖਾਂਦੀ ਰਹਿੰਦੀ, ਚਾਰ ਤਾਕਤ ਵਾਲੀਆਂ ਹੁੰਦੀਆਂ ਨੇ।
ਨਹੀਂ ਭੈਣੇ ਮੂੰਹ ਨੂੰ ਤਾਂ ਸੌਂਦੀਆਂ ਨੰਗੀਆਂ, ਹੁਣ ਮੈਨੂੰ ਤਾਂ ਭੈਣੇ ਖਾਂਦੀ ਨੂੰ ਸ਼ਰਮ ਜਿਹੀ ਆਉਂਦੀ ਹੈ ਵੀ ਮੈਂ ਤਾਂ ਸੱਚੀ ਗੱਲ ਦੱਸਾਂ।
ਨਹੀਂ ਭੈਣੇ, ਇਸ ਵੇਲੇ ਤਾਂ ਨਾ ਮੈਂ ਕਦੇ ਬਾਹਰ ਬੈਠੀ ਨਹੀਂ ਹੈਗੀ ਸੱਚੀ, ਮੈਨੂੰ ਤਾਂ ਨਾ ਇੱਥੇ ਮੱਛਰ ਦਾ ਬਾਹਲਾ ਲੜਦਾ ਗਾ, ਮੈਂ ਤੇ ਏਸੀ 'ਚ ਬੈਠੀ ਹੁੰਦੀ ਹਾਂ, ਤੇਰੀ ਮਾਰੀ ਹਾਰ ਕੇ ਬਾਹਰ ਬਹਿ ਗਈ ਤੇ।
ਨਹੀਂ ਚੱਲ ਕੋਈ ਨਹੀਂ, ਹੁਣ ਤਾਂ ਸਾਡੇ ਵੀ ਲਾਈਟ ਲੱਗ ਜੂਗੀ, ਫਿਰ ਆਖੇਗੀ ਕਹਿੰਦੀ ਨਾ ਲਾਈਟ ਲੱਗੂਗੀ ਤਾਂ ਭੈਣੇ ਕੋਠੇ ਤੇ ਤਾਂ ਲੈ ਕੇ ਪੈ ਜਾ ਕਰੂੰਗੀ ਆਪਦੇ ਜਵਾਕਾਂ ਨੂੰ। ਹੁਣ ਮੇਰੀ ਗੱਲ ਸੁਣ ਲਾ, ਹੁਣ ਤਾਂ ਡਰਦੀ ਮੰਜੇ ਨਹੀਂ ਡਾਹੁੰਦੀ ਮੈਂ, ਮੈਨੂੰ ਤਾਂ ਐਂ ਜੇ ਲੱਗੂਗਾ ਵੀ ਜੇ ਮੰਜੇ ਡਾਹਾਂਗੇ ਤਾਂ ਮਗਰੋਂ ਮੈਨੂੰ ਐਂ ਲੱਗਦਾ ਗਾ ਛੱਤ ਦੇ ਵਿੱਚ ਦੀ ਨਿਕਲ ਕੇ ਥੱਲੇ ਪਹਿਲਾਂ ਆ ਜਾਣਗੇ।
ਹੋਰ ਨੀ ਭੈਣੇ, ਮੱਛਰ ਬਣਾ ਹੋਇਆ ਪਿਆ।
ਨੀ ਭੈਣੇ, ਉਹ ਤਾਂ ਚੱਲ ਗੱਲ ਤੇਰੀ ਠੀਕ ਹੈਗੀ।
ਨੀ ਭੈਣ, ਸਹੀ ਗੱਲ ਆ, ਨੀ ਭੂੰਡ ਜੇ ਬੁਲਾ ਕੇ।
ਨੀ ਭੈਣੇ, ਅੰਦਰ ਆ ਜਾ ਤੇ ਬਾਹਲਾ ਮੱਛਰ ਆ, ਅੰਦਰ ਬਹਿ ਕੇ ਗੱਲ ਕਰ ਲੈ।
ਨੀ ਚੱਲ ਫਿਰ ਅੰਦਰ। ਨੀ ਭੈਣੇ, ਸਾਨੂੰ ਤਾਂ ਮੱਛਰਾਂ ਮੁੱਛਰਾਂ ਤੋਂ ਡਰ ਲੱਗਦਾ ਨੀ ਜੇ ਤੁਹਾਨੂੰ ਲੱਗਦਾ ਤਾਂ। ਚੱਲ ਭੈਣੇ ਫਿਰ।
ਹੁਣ ਮੈਂ ਤੈਨੂੰ ਪੈਸੇ ਵੀ ਫੜਾ ਦਾਂ ਨਾਲੇ ਗਿਣ ਕੇ, ਤਾਂ ਤੈਨੂੰ ਅੰਦਰ ਲੈ ਕੇ ਆਈ ਆ। ਬਾਹਰ ਤੈਨੂੰ ਪਤਾ ਤਾਂ ਹੈਗਾ ਆਪਣੇ ਗੁਆਂਢੀ ਬਾਹਲੇ ਕੰਜਰ ਨੇਗੇ।
ਨੀ ਗਵਾਂਢੀ ਤਾਂ ਬਾਹਲੇ ਚ ਕੰਜਰ ਕੰਜਰ ਹੋਣ, ਨੀ ਮੇਰੀ ਗੱਲ ਸੁਣ ਲੈ ਭੈਣੇ, ਚੋਰ ਵੀ ਬਾਹਲੇ ਫਿਰਦੇ ਨੇਗੇ।
ਹੋਰ ਤਾਂ ਹੀ ਤਾਂ ਫਿਰ ਵੀ 50,000 ਰੁਪਈਆ ਗਾ ਤੇ ਥੋੜੀ ਮੋਟੀ ਰਕਮ ਤਾਂ ਨਹੀਂ ਹੈਗੀ।
ਹੋਰ ਭੈਣੇ, ਹੋਰ ਆਖੇਗੀ ਕਹਿੰਦੀ ਹੈਗੀ, ਚੱਲ ਤੂੰ ਪਹਿਲੇ ਮਸਾਂ ਮੰਨੀ ਹੈਗੀ, ਆਖੇਗੀ ਕਹਿੰਦੀ ਤੂੰ ਤਾਂ। ਤੇ ਚੱਲ ਫਿਰ ਮੈਂ ਕਰ, ਮੈਨੂੰ ਦੇ ਦੇ ਪੈਸੇ ਭੈਣੇ, ਮੈਂ ਜਾਵਾਂ ਫਿਰ।
ਹੋਰ ਨੀ ਭੈਣੇ, ਲੈ ਫੜ ਲੈ ਤੇ ਤੈਨੂੰ ਪੈਸੇ ਦੇ ਦੇ ਫੜ ਕੇ।
ਹਾਂ, ਲਿਆ ਭੈਣੇ, ਫੜਾ ਦੇ ਜਵਾਕ ਤਾਂ ਮੈਨੂੰ।
ਹੁਣ ਪਤਾ ਭੈਣੇ, ਤੇਰੇ ਮੂੰਹ ਚੋਂ ਕੂੜੀ ਨਿਕਲ ਗਿਆ ਸੀ ਭੈਣੇ, ਤੇਰਾ ਤਾਂ ਜਵਾਕ ਹੀ ਬਾਹਲਾ ਕੁੜੀਆਂ ਵਰਗਾ ਗਾ ਸੋਹਣਾ।
ਨਹੀਂ ਮੈਂ ਤਾਂ ਕੁੜੀਆਂ ਵਰਗਾ ਹੀ ਹੈ ਨੀ ਭੈਣੇ, ਤੂੰ ਪੁੱਛਣਾ ਨੀ ਤਾਂ ਸਾਰੇ ਕਹਿ ਦਿੰਦੇ ਗੋਰਾ ਗੋਰਾ ਬਲਾ ਸੋਹਣਾ ਹੁੰਦਾ। ਨਹੀਂ ਸਹੀ ਗੱਲ ਆ ਭੈਣੇ, ਮੇਰੇ ਤਾਂ ਮੁੰਡੇ ਤੇ ਚੜ ਗਏ ਨੀ ਤੁਹਾਡੇ ਭੂੰਡ ਜੇ।
ਲੈ ਨੀ ਭੈਣੇ, ਮੈਂ ਤਾਂ ਆਹ ਡੱਬੇ ਜਿਹੇ 'ਚ ਪਾ ਕੇ ਰੱਖਤੇ ਸੀ ਤੇ ਤੂੰ ਹੀ ਲੈ ਲਈ ਲੁਕੋ ਕੇ ਜਦੋਂ ਹਨੇਰਾ ਹੋ ਗਿਆ।
ਲਿਆ ਨੀ ਭੈਣੇ, ਚੰਗਾ, ਮੈਂ ਤਾਂ ਮੱਥੇ ਨਾਲ ਲਾ ਲਾਂ। ਚੰਗਾ ਨੀ ਭੈਣੇ, ਧੰਨਵਾਦ ਭੈਣੇ, ਮੈਂ ਤਾਂ ਚੁੰਨੀ ਚ ਵਲੇਟ ਕੇ ਲੈ ਕੇ ਜਾਊਂਗੀ।
ਹੋਰ ਨੀ ਭੈਣੇ, ਐ ਚੁੰਨੀ ਚ ਲਪੇਟ ਕੇ ਲੈ ਜੀ ਭੈਣੇ।
ਇੱਕ ਗੱਲ ਹੈਗੀ ਹੈ, ਮੇਰਾ ਭਾਵੇਂ ਅਗਲਾ ਲੜ ਲਾ ਕੇ ਭੈਣੇ ਉਹ ਕਰਦੇ ਛੱਡਦੇ, ਪਰ ਮੈਂ ਪੈਸਾ ਨਹੀਂ ਕਿਸੇ ਨੂੰ ਪਾਉਣ ਦਿੰਦੀ।
ਹੋਰ ਐ ਤਾਂ ਪਤਾ ਭੈਣੇ ਮੈਨੂੰ ਤੇਰਾ, ਚੜਾ ਕੇ ਨਾ ਉੱਤੇ ਬਹਿ ਜਾਏਗੀ ਚੋਰ ਦੇ।
ਹੋਰ ਮੈਂ ਤਾਂ ਐਂ ਤਾਂ ਬਥੇਰੀ ਤਕੜੀ ਹੈਗੀ, ਮੈਂ ਤਾਂ ਡੰਡਿਆਂ ਨਾਲ ਰੇਲ ਬਣਾ ਦੂੰ ਅਗਲੇ ਨੂੰ।
ਨਹੀਂ ਐਂ ਕਰ ਭੈਣੇ, ਅੱਜ ਮੱਛਰ ਵਾਲਾ ਗਾ ਤੇ ਤੂੰ ਸਾਡੇ ਘਰੇ ਪਾ ਜਾ ਕੇ ਜਵਾਕ ਨੂੰ ਤੇਰੇ ਨੂੰ, ਤੇ ਜਦੋਂ ਹਨੇਰਾ ਹੋ ਗਿਆ ਉੱਠ ਖੜਿਆ ਤੇ ਫਿਰ ਮੈਂ ਭੇਜ ਦੂੰਗੀ ਇਹਦੇ ਡੈਡੀ ਨੂੰ, ਮੇਰੀ ਕੁੜੀ ਦੇ ਡੈਡੀ ਨੂੰ, ਤੇ ਫੜਾ ਦੂੰਗਾ ਤੁਹਾਡੇ ਘਰੇ।
ਨਹੀਂ ਸੱਚੀ ਫਿਰ ਫੜਾ ਆਉਂਗੇ?
ਹਾਂ, ਕੋਈ ਨਹੀਂ ਫੜਾ ਦੂੰ।
ਨਹੀਂ ਉਹ ਤਾਂ ਤੂੰ ਮੋਹ ਭਲਾ ਕਰਦੀ ਭੈਣੇ ਇਹਦਾ। ਚੱਲ ਨੀ ਭੈਣੇ, ਚੰਗਾ, ਜਿਉਂਦੀ ਰਹਿ।
ਹੋਰ ਨੀ ਭੈਣੇ।
ਆ ਤਾਂ ਭੈਣੇ ਤੂੰ ਰੰਗ ਲਾਤਾ ਮੈਨੂੰ ਤਾਂ ਨਾ ਭੈਣੇ ਕਰੋੜ ਦੀਆਂ ਕੋਠੀਆਂ ਦੇ ਬਰਾਬਰ ਆ ਪੈਸੇ।
ਚੱਲ ਕੋਈ ਨੀ ਭੈਣੇ, ਹੁਣ ਤੂੰ ਤੜਕੇ ਮਿਸਤਰੀ ਸੱਦ ਕੇ ਤੇ ਆਪਦਾ ਕਰਾ ਲਾ ਕੰਮ ਤੇ ਵੀ ਜ਼ਰੂਰ।
ਨੀ ਭੈਣੇ, ਮਿਸਤਰੀ ਕਿਹੜਾ ਭਲਾ ਮਾਨਸ ਹੈ, ਉਹ ਤਾਂ ਬੱਕਰੀ ਦੇ ਮੀਂਗਣਾ ਕੋਲੇ ਵਾਂਗੂ ਫੇਰ ਆਊਗਾ ਆਨੇ ਵਾਲੇ ਥਾਂ ਤੇ।
ਨੀ ਭੈਣੇ, ਮਿਸਤਰੀ ਤਾਂ ਹੀ ਕਰਦੇ ਆ, ਸਾਰੇ ਰੋਟੇ ਲੱਗੇ ਹੀ ਹੁੰਦੇ ਆ ਤਾਂ। ਚੱਲ ਕੋਈ ਨੀ, ਤੂੰ ਉਹਨੂੰ ਲੁਕੋ ਕੇ ਲੈ ਜਾ ਤੇ ਹੋਰ ਲੁਕੋ ਕੇ।
ਨੀ ਚੰਗਾ ਭੈਣੇ, ਹਾਂ ਗੱਲ ਤਾਂ ਤੇਰੇ ਵਾਲੀ ਹੈ। ਚੱਲ ਚੰਗਾ ਭੈਣੇ, ਫਿਰ ਮੈਂ ਹੁਣ ਜਾਨੀ ਆ, ਤੈਨੂੰ ਪਤਾ ਮੈਂ ਵੀ ਹੁਣ ਤੂੰ ਐ ਲਾ ਲਾ, ਤੂੰ ਤਾਂ ਗੈਸ ਤੇ ਪਕਾਉਣੀ ਐ, ਮੈਂ ਭੈਣੇ ਪਹਿਲਾਂ ਲੱਕੜਾਂ ਚੁੱਕ ਕੇ ਲੈ ਕੇ ਜਾਊਂਗੀ, ਫੇਰ ਰੋਟੀਆਂ ਪਕਾਉਂਗੀ।
ਚੱਲ ਚੰਗਾ, ਕਿਸੇ ਕੋਲ ਗੱਲ ਨਾ ਕਰੀ ਵੀ ਬਿਨਾਂ ਵਿਆਹ ਤੋਂ। ਹਾਂ।
ਤੈਨੂੰ ਪਤਾ ਦੋ ਰੋਟੀਆਂ ਜਿਹੜੀਆਂ ਪਕਾਉਣਾ ਉਹਦੇ ਵਿੱਚ ਹੀ ਅੱਧੇ ਭਮੱਕੜ ਖਾਵਾਂਗੀ।
ਹੋਰ ਨੀ ਭੈਣੇ, ਤਾਂ ਭਮੱਕੜ ਆਉਣਗੇ, ਮੈਂ ਤਾਂ ਆਪ ਰੋਟੀਆਂ ਪਕਾ ਲਾਂ ਤੇ ਉਹ ਕਰ ਲਾ, ਕੀ ਕਹਿੰਦੇ ਹੁੰਦੇ ਆ, ਅੱਗੇ ਤਾਂ ਤੂੰ ਮੇਰੀਆਂ ਪਕਾ ਲੈਂਦੀ ਸੀ, ਅੱਜ ਤਾਂ ਮੈਨੂੰ ਆਪੇ ਪਕਾਉਣੀਆਂ ਪੈਣਗੀਆਂ।
ਨਹੀਂ ਅੱਜ ਤਾਂ ਮੇਰੀ ਪਹੁੰਚ ਨਹੀਂ ਭੈਣੇ।
ਚੱਲ ਕੋਈ ਨੀ, ਪਕਾ ਲਈ ਤੇ ਕਿਸੇ ਨੂੰ ਦੱਸੀ ਨਾ ਬਿਨਾਂ ਵਿਆਹ ਤੋਂ, ਠੀਕ ਹੈ?
ਨਹੀਂ ਉਹ ਤਾਂ ਮੈਂ ਤੈਨੂੰ ਐਂ ਕਹਿੰਦੀ ਸੀ, ਤੂੰ ਹੀ ਪੈਸੇ ਜੇ ਫੜ ਕੇ ਰੱਖ ਲੈਂਦੀ, ਸਾਡੇ ਜਿੰਦਾ ਕੁੰਡਾ ਨਹੀਂ ਲੱਗਦਾ ਭੈਣੇ।
ਤੇ ਫਿਰ ਨਾਲੇ ਕਹਿੰਦੀ ਮੈਨੂੰ ਦੇ ਦੀ ਪੈਸੇ, ਮੈਂ ਤੈਨੂੰ ਤਾਂ ਫੜਾ ਦੇ।
ਨਹੀਂ ਮੈਂ ਤਾਂ ਤੁਰਤ ਲੈ ਜੂੰਗੀ ਫੜ ਕੇ।
ਚੱਲ ਫਿਰ ਲਿਆ ਫੜਾ ਦੇ, ਫਿਰ ਜਦੋਂ ਲੋੜ ਹੋਈ ਉਦੋਂ ਲੈ ਲਈ।
ਹੋਰ ਹੋਰ ਭੈਣੇ, ਐਂ ਕਰ ਲਾ, ਤੂੰ ਆਪਦੇ ਸਾਂਭ ਕੇ ਰੱਖ ਦੇ। ਮੇਰੀ ਗੱਲ ਸੁਣ ਲੈ, ਸਾਡੇ ਤਾਂ ਨਾ ਜਿੰਦਾ ਕੁੰਡਾ ਨਹੀਂ ਲੱਗਦਾ ਕਿਤੇ ਭੈਣੇ, ਉਹੀ ਗੱਲ ਲਿਜਾਂਦੀ ਰਹਿ ਜਾਂ ਤੇ ਅਗਲਾ ਸਾਡੇ ਤਾਂ ਜੇ ਛੱਤ ਵਿੱਚ ਦੀ ਅੱਡੀ ਮਾਰੀ ਦੱਬ ਕੇ ਅਗਲੇ ਨੇ, ਜਿੰਦੇ ਕਿਹੜੇ ਥਾਂ ਤੇ ਉਤਰਿਆ ਉਹ ਛੱਤ ਵਿੱਚ ਦੀ ਅਗਲਾ ਪੈਸੇ ਲੈ ਜਾਊਗਾ ਸਾਡੇ ਤੋਂ।
ਚੱਲ ਕੋਈ ਨੀ। ਚੱਲ ਕੋਈ ਨੀ। ਚੱਲ ਕੋਈ ਨੀ ਭੈਣੇ, ਚੰਗਾ ਫਿਰ।
ਚੱਲ ਚੰਗਾ ਭੈਣੇ, ਮੈਂ ਹੁਣ ਜਾਂਦੀ ਹਾਂ।
ਚੰਗਾ।
ਚੰਗਾ ਠੀਕ ਆ ਭੈਣੇ, ਧੰਨਵਾਦ ਭੈਣੇ, ਲੱਖ ਲੱਖ ਧੰਨਵਾਦ ਤੇਰਾ।
ਚੰਗਾ ਭੈਣੇ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਡੀ ਪੈ ਰਹੀ ਹੈ ਜੀ ਛੱਤ। ਸਾਡੀ ਵੀਡੀਓ ਦਾ ਅੱਜ ਸੀਗਾ ਜੀ ਐਂਡ, ਤੇ ਤੁਸੀਂ ਵੀਡੀਓ ਸਾਡੀ ਦੇਖਣੀ ਵੀ ਐਂਡ ਤੱਕ ਆ। ਅੱਜ ਅਸੀਂ ਗਰੀਬ ਅਮੀਰ ਦੀ ਰੋਟੀ ਦੀ ਫਰਕ ਵੀਡੀਓ ਦਾ ਕਰਤਾ ਜੀ ਐਂਡ, ਤੇ ਬਹੁਤ ਵਧੀਆ ਹੋ ਗਿਆ। ਆ ਭੈਣ ਛੱਤ ਨੂੰ ਪੈਸੇ ਦੇਣ ਨੂੰ ਗਈ ਮੰਨ, ਹੁਣ ਸਾਡੀ ਛੱਤ ਪੈ ਜਾਣੀ ਆ। ਇੱਕ ਗਰੀਬ ਦਾ ਕਿੱਡਾ ਦਿਲ ਖੁਸ਼ ਹੋਇਆ ਦੇਖੋ ਹਨਾ, ਤੇ ਵਿਆਹ ਜਿੰਨਾ ਚਾਅ ਹੋ ਗਿਆ ਉਹਨੂੰ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਹੈ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ ਤੇ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਐਨੇ ਤੁਸੀਂ ਮੇਰੇ ਫੋਲੋਅਰ ਆ, ਤੁਸੀਂ ਸਾਰੇ ਐਂਡ ਤੱਕ ਵੀਡੀਓ ਦੇਖ ਕੇ ਵੀਡੀਓ ਨੂੰ ਕੇ ਲਾ ਦਿਆ ਕਰੋ, ਮਿੰਟਾਂ ਸਕਿੰਟਾਂ ਦੇ ਵਿੱਚ ਲਾ ਦਿਆ ਕਰੋ, ਸਾਰੇ ਵੀਡੀਓ ਦੇਖਿਆ ਕਰੋ। ਤੁਸੀਂ ਸਾਨੂੰ ਜਿਵੇਂ ਪਹਿਲਾਂ ਪਿਆਰ ਦਿੰਦੇ ਆਏ ਹੋ, ਉਵੇਂ ਹੀ ਹੁਣ ਪਿਆਰ ਦਿੰਦੇ ਰਹਿਣਾ, ਹਨਾ। ਧੰਨਵਾਦ ਜੀ, ਸਤਿ ਸ੍ਰੀ ਅਕਾਲ।